ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਪਰਿਵਾਰਕ ਕਹਾਣੀ ਦੇ ਵਿੱਚ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਪਣੀ ਅੱਜ ਦੀ ਕਹਾਣੀ ਬਹੁਤ ਹੀ ਸੋਹਣੀ ਪਰਿਵਾਰਕ ਕਹਾਣੀ ਆ। ਬਿਸ਼ਨ ਕੌਰ ਤੇ ਸੁਖਦੇਵ ਸਿੰਘ, ਉਹਨਾਂ ਦੇ ਇੱਕ ਧੀ ਤੇ ਇੱਕ ਪੁੱਤਰ ਸੀ। ਪੁੱਤਰ ਬਾਰਾਂ ਪੜ੍ਹਿਆ ਤੇ ਫੌਜੀ ਬਣ ਜਾਂਦਾ, ਮਤਲਬ ਫੌਜ ਦੇ ਵਿੱਚ ਭਰਤੀ ਹੋ ਜਾਂਦਾ, ਫੌਜ ਦੀ ਨੌਕਰੀ ਮਿਲ ਜਾਂਦੀ ਆ। ਧੀ ਆ ਜਿਹੜੀ ਉਹ ਛੋਟੀ ਹੁੰਦੀ ਆ, ਉਹ ਪੜ੍ਹ ਰਹੀ ਹੁੰਦੀ ਆ। ਚਲੋ ਬਿਸ਼ਨ ਕੌਰ ਨੂੰ ਚਾਅ ਹੁੰਦਾ ਵੀ ਪੁੱਤ ਨੂੰ ਵਿਆਹ ਲਾਂ। ਫੌਜੀ ਜਦੋਂ ਛੁੱਟੀ ਆਉਂਦਾ ਤਾਂ ਇੱਕ ਬਹੁਤ ਹੀ ਸੋਹਣੀ ਸੁਨੱਖੀ ਕੁੜੀ ਵੇਖ ਕੇ ਰਿਸ਼ਤਾ ਲੈ ਲੈਂਦੀ ਆ। ਫੌਜੀ ਦਾ ਵਿਆਹ ਹੋ ਜਾਂਦਾ। ਫੌਜੀ ਆ ਜਿਹੜਾ ਵਿਆਹ ਤੋਂ ਦੋ ਮਹੀਨੇ ਬਾਅਦ ਆਪਣੀ ਡਿਊਟੀ ਤੇ ਚਲਿਆ ਜਾਂਦਾ। ਡਿਊਟੀ ਉਹਦੀ ਕਾਫੀ ਸਖਤ ਹੁੰਦੀ ਆ, ਦੂਰ ਹੁੰਦੀ ਆ, ਇਸ ਕਰਕੇ ਉਹਨੂੰ ਛੇਤੀ ਛੁੱਟੀ ਨਹੀਂ ਮਿਲਦੀ। ਚਲੋ ਫੌਜੀ ਦੇ ਘਰ ਵਾਲੀ ਬਿਸ਼ਨ ਕੌਰ ਦੀ ਨੂੰਹ ਵਿਚਾਰੀ ਜਿਹੜੀ ਮਾਂ ਵਾਰੀ ਸੀ, ਉਹਦੇ ਛੋਟਾ ਭਰਾ ਸੀਗਾ ਤੇ ਪਿਓ ਸੀ। ਭਰਾ ਤਾਂ ਬਿਲਕੁਲ ਹੀ ਛੋਟਾ ਸੀ ਉਹਦਾ। ਚਲੋ ਉਹ ਸਹੁਰੇ ਘਰ ਆਉਂਦੀ ਆ ਤੇ ਉਹਦੇ ਪਿਓ ਨੇ ਇੱਕੋ ਹੀ ਗੱਲ ਕਹੀ ਕਿ ਧੀਏ, ਸਹੁਰੇ ਘਰ ਜਾ ਕੇ ਜ਼ਿੰਮੇਵਾਰੀ ਵਧੀਆ ਤਰੀਕੇ ਨਾਲ ਸਾਂਭੀਂ, ਜੇ ਕਈ ਵਾਰੀ ਸੱਸ ਨਣਦ ਕੁਛ ਕਹਿ ਦੇਣ ਤਾਂ ਕਹਾ ਕੇ ਚੁੱਪ ਕਰ ਜੀਂ, ਕੋਈ ਐਂ ਨਾ ਕਹੇ ਵੀ ਮਾਂ ਬਾਹਰੀ ਸੀ ਤੇ ਪਿਓ ਨੇ ਕੋਈ ਮੱਤ ਨਾ ਦਿੱਤੀ। ਚਲੋ ਭਾਈ ਬਿਸ਼ਨ ਕੌਰ ਦੀ ਨੂੰਹ ਆ ਵਿਚਾਰੀ ਆਪਣੇ ਪਿਓ ਦੀ ਗੱਲ ਨੂੰ ਲੜ ਬੰਨ੍ਹਦੀ ਆ। ਸਹੁਰੇ ਘਰ ਦੇ ਵਿੱਚ ਜਿਉਂ ਸਵੇਰ ਤੋਂ ਲੱਗਦੀ ਆ, ਸ਼ਾਮ ਤੱਕ ਕੰਮ ਕਰਦੀ ਰਹਿੰਦੀ ਆ। ਬਿਸ਼ਨ ਕੌਰ ਨੇ ਦਸ ਬਾਰਾਂ ਮੱਝਾਂ ਰੱਖੀਆਂ ਹੋਈਆਂ ਸੀ। ਜਦੋਂ ਨੂੰਹ ਦੇ ਵਿਆਹ ਨੂੰ ਮਹੀਨਾ ਕੁ ਹੋਇਆ ਹੁੰਦਾ ਤਾਂ ਗੋਹੇ ਦੀ ਟੋਕਰੀ ਨੂੰਹ ਦੇ ਸਿਰ ਤੇ ਰੱਖ ਦਿੰਦੀ ਆ। ਕਹਿੰਦੀ ਆ ਕਿ ਮੇਰਾ ਪੁੱਤ ਤੇਰੇ ਖਾਤਰ ਹੀ ਕਮਾਈ ਕਰਦਾ, ਤੂੰ ਘਰੇ ਕਮਾਈ ਕਰ। ਮੇਰੇ ਪੁੱਤ ਦੀ ਇੰਨੀ ਹੈਸੀਅਤ ਆ ਵੀ ਇਹੋ ਜਿਹੀਆਂ ਤਕੜੀਆਂ ਤਕੜੀਆਂ ਮੱਝਾਂ ਕਿੱਲੇ ਤੇ ਬੰਨੀਆਂ ਹੋਈਆਂ। ਚਲੋ ਭਾਈ ਸਮਾਂ ਗੁਜ਼ਰਦਾ, ਵਿਚਾਰੀ ਫੌਜਣ ਆ ਜਿਹੜੀ ਸਾਰਾ ਦਿਨ ਗੋਹਾ ਕੂੜਾ ਕਰਦੀ ਆ। ਚੁੱਲ੍ਹੇ ਚੌਂਕੇ ਦਾ ਕੰਮ ਆ ਜਿਹੜਾ ਉਹ ਮਾਵਾਂ ਧੀਆਂ ਬਿਸ਼ਨ ਕੌਰ ਤੇ ਉਹਦੀ ਧੀ ਸਾਂਭ ਲੈਂਦੀਆਂ ਨੇ। ਤੇ ਬਿਸ਼ਨ ਕੌਰ ਦੇ ਘਰ ਵਾਲਾ ਸੁਖਦੇਵ ਸਿੰਘ ਬਹੁਤ ਹੀ ਨਰਮ ਸੁਭਾਅ ਦਾ, ਉਹ ਕਿਸੇ ਗੱਲ 'ਚ ਬਹੁਤਾ ਇੰਟਰਫੇਅਰ ਨਹੀਂ ਕਰਦਾ। ਚਲੋ ਬਿਸ਼ਨ ਕੌਰ ਦੀ ਨੂੰਹ ਪਸ਼ੂਆਂ ਦਾ ਹੀ ਕੰਮ ਕਰਦੀ ਰਹਿੰਦੀ, ਕਿਉਂਕਿ ਦਸ ਬਾਰਾਂ ਡੰਗਰ ਸਾਂਭਣੇ ਕਿਹੜਾ ਕੋਈ ਛੋਟੀ ਗੱਲ ਆ। ਕੋਈ ਉਹਨੂੰ ਗੋਹੇ ਦਾ ਭਰਿਆ ਬੱਠਲ ਵੀ ਨਾ ਚੁਕਾਉਂਦਾ, ਆਪੇ ਚੱਕਦੀ ਆਪੇ ਸੁੱਟ ਕੇ ਆਉਂਦੀ। ਉਹਦੀ ਨਾ ਸੁਰਤ ਸੀ ਜਿਹੜੀ ਉਹ ਬੌਂਦਲ ਜਾਂਦੀ ਸੀ। ਬਿਸ਼ਨ ਕੌਰ ਨੂੰ ਇਹ ਸੀ ਵੀ ਜੇ ਮੈਂ ਆਪਦੀ ਨੂੰਹ ਨੂੰ ਮਾੜੀ ਜਿਹੀ ਵੀ ਢਿੱਲ ਦੇਤੀ ਤਾਂ ਇਹਨੇ ਵਿਗੜ ਜਾਣਾ, ਚਾਂਭਲ ਜਾਣਾ, ਵੀ ਮੇਰਾ ਪੁੱਤ ਵੀ ਹੈ ਨਹੀਂ। ਦੋਨੇ ਮਾਵਾਂ ਧੀਆਂ ਇਹ ਪਲਾਨ ਕਰਦੀਆਂ ਨੇ ਵੀ ਇਹਨੂੰ ਨਾ ਆਪਾਂ ਤੰਗ ਕਿਵੇਂ ਕਰਨਾ, ਵੀ ਫੇਰ ਹੀ ਇਹ ਆਪਣੇ ਜੁੱਤੀ ਹੇਠਾਂ ਰਹੂਗੀ, ਵੀ ਨਹੀਂ ਤਾਂ ਜੇ ਕਿਤੇ ਮਾੜਾ ਮੋਟਾ ਬੋਲਣ ਲੱਗ ਗਈ ਤਾਂ ਇਹ ਵਿਗੜ ਜੂਗੀ, ਚਾਂਭਲ ਜੂ, ਵੀ ਮੁੜ ਕੇ ਇਹਨੇ ਆਪਣੀ ਬਾਤ ਨਹੀਂ ਪੁੱਛਣੀ, ਵੀ ਆਪਣੇ ਮੁੰਡੇ ਨੂੰ ਵੀ ਮਗਰ ਲਾ ਲੂ। ਚਲ ਭਈ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਰੋਟੀ ਪਾਣੀ ਉਹੀ ਬਣਾਉਂਦੀਆਂ ਸੀ। ਜਦੋਂ ਨੂੰ ਉਹ ਵਿਚਾਰੀ ਗੋਹਾ ਕੂੜਾ ਕਰਦੀ, ਉਹ ਰੋਟੀ ਪਾਣੀ ਬਣਾ ਕੇ ਵਿਹਲੀਆਂ ਹੋ ਜਾਂਦੀਆਂ। ਰੋਟੀ ਖਾ ਕੇ ਤੇ ਆਪ ਕਦੇ ਕਿਧਰੇ ਵਗ ਜਾਂਦੀਆਂ, ਕਦੇ ਕਿਧਰੇ ਵਗ ਜਾਂਦੀਆਂ ਜਾਂ ਪੈ ਜਾਂਦੀਆਂ। ਚੱਲ ਵਿਚਾਰੀ ਬਿਸ਼ਨ ਕੌਰ ਦੀ ਨੂੰਹ ਸੀ ਜਿਹੜੀ, ਉਹ ਪਹਿਲਾਂ ਮੱਝਾਂ ਡੰਗਰਾਂ ਨੂੰ ਪੱਠੇ ਪਾਉਂਦੀ, ਨਵ੍ਹਾਉਂਦੀ ਧਵਾਉਂਦੀ, ਉਹਨਾਂ ਨੂੰ ਪਾਣੀ ਪਿਲਾਉਂਦੀ, ਸੁੰਬਰਦੀ ਸੂਰਦੀ ਨੂੰ ਉਹਨੂੰ ਨਾ ਦਸ ਗਿਆਰਾਂ ਵੱਜ ਜਾਂਦੇ। ਫਿਰ ਉਹਨੇ ਕੱਪੜੇ ਧੋਣੇ ਹੁੰਦੇ, ਝਾੜੂ ਪੋਚਾ ਵੀ ਕਰਨਾ ਹੁੰਦਾ ਸੀ, ਕਿਉਂਕਿ ਉਹ ਮਾਵਾਂ ਧੀਆਂ ਤਾਂ ਬਸ ਰਸੋਈ ਦਾ ਕੰਮ ਹੀ ਕਰਦੀਆਂ ਸੀਗੀਆਂ। ਹੁਣ ਦਸ ਬਾਰਾਂ ਪਸ਼ੂ ਹੋਣ ਘਰ ਦੇ ਵਿੱਚ, ਐਡਾ ਵੱਡਾ ਧੰਦਾਲ ਹੋਵੇ ਤੇ ਕੰਮ ਕਿੱਥੇ ਮੁੱਕਦੇ ਆ। ਧਾਰਾਂ ਕੱਢਣੀਆਂ ਉਹਨਾਂ ਦੀਆਂ, ਦੁੱਧ ਬਾਅਦ ਸਾਂਭਣਾ। ਦੁੱਧ ਬਾਅਦ ਬਿਸ਼ਨ ਕੌਰ ਸਾਂਭਦੀ ਸੀ। ਜਿਹੜਾ ਵੀ ਦੁੱਧ ਹੁੰਦਾ ਥੋੜ੍ਹਾ ਜਿਹਾ ਰੱਖ ਕੇ ਦੂਜਾ ਡੇਅਰੀ ਵਾਲੇ ਨੂੰ ਪਾ ਦਿੰਦੀ। ਚਲੋ ਭਾਈ ਸਮਾਂ ਗੁਜ਼ਰਦਾ ਤੇ ਉਹ ਕੀ ਕਰਦੀਆਂ, ਉਹ ਪੂਰੀਆਂ ਸੂਰੀਆਂ ਰੋਟੀਆਂ ਪਕਾਇਆ ਕਰਨ, ਸੁਖਦੇਵ ਸਿੰਘ ਨੂੰ ਦੇ ਦਿਆ ਕਰਨ, ਆਪ ਦੋਨੇ ਖਾ ਲਿਆ ਕਰਨ ਤੇ ਇੱਕ ਰੋਟੀ ਛੱਡਿਆ ਕਰਨ ਡੱਬੇ 'ਚ। ਚਲੋ ਭਾਈ ਨੂੰਹ ਸੀ ਜਿਹੜੀ, ਉਹ ਵਿਚਾਰੀ ਨਰਮ ਸੀ। ਕਈ ਵਾਰੀ ਨਾ ਧੀਆਂ ਹੁੰਦੀਆਂ ਜਿਹੜੀਆਂ, ਕੁੜੀਆਂ ਹੁੰਦੀਆਂ, ਬਹੁਤ ਨਰਮ ਹੁੰਦੀਆਂ। ਬਿਸ਼ਨ ਕੌਰ ਦੀ ਨੂੰਹ ਪ੍ਰੀਤੋ ਸੀ ਜਿਹੜੀ, ਉਹ ਬਹੁਤ ਹੀ ਨਰਮ ਸੁਭਾਅ ਦੀ ਸੀ। ਉਹਨੇ ਕਦੇ ਵੀ ਐਂ ਨਹੀਂ ਸੋਚਿਆ ਸੀ ਵੀ ਮੇਰੀ ਸੱਸ ਤੇ ਨਣਦ ਮੇਰੇ ਵਾਸਤੇ ਇੱਕ ਰੋਟੀ ਕਿਉਂ ਛੱਡਦੀਆਂ। ਉਹ ਸੋਚਦੀ ਹੁੰਦੀ ਵੀ ਪਕਾਉਂਦੀਆਂ ਤਾਂ ਵਾਹਵਾ ਹੋਣਗੀਆਂ, ਵੀ ਜਦੋਂ ਖਾ ਲੈਂਦੇ ਇੱਕੋ ਹੀ ਬਚਦੀ। ਚੱਲ ਭਈ ਉਹ ਇੱਕ ਖਾਂਦੀ ਤੇ ਉਹਨੀ ਨਾ ਭੁੱਖ ਨਾ ਪੂਰੀ, ਮਤਲਬ ਭੁੱਖ ਨਾ ਮਿਟਿਆ ਕਰੇ। ਪਰ ਉਹਨੇ ਕਦੇ ਬੋਲ ਕੇ ਨਹੀਂ ਸੁਣਾਇਆ ਸੀ, ਕਿਉਂਕਿ ਉਹਨੇ ਇਹੀ ਸੁਣਿਆ ਸੀ ਵੀ ਸਹੁਰੇ ਜੋ ਕੁਛ ਦੇਣ ਉਹਨੂੰ ਪ੍ਰਵਾਨ ਕਰਨਾ ਚਾਹੀਦਾ, ਵੀ ਬੋਲਣਾ ਨਹੀਂ ਚਾਹੀਦਾ। ਚਲੋ ਭਈ ਰੋਟੀ ਖਾਂਦੀ ਇੱਕ, ਤੇ ਹੁਣ ਇੱਕ ਰੋਟੀ ਖਾ ਕੇ ਇੰਨੇ ਪਸ਼ੂਆਂ ਦਾ ਕੰਮ ਕਰਨਾ, ਤੇ ਦੁੱਧ ਬਾਅਦ ਸੀ ਜਿਹੜਾ ਉਹ ਬਿਸ਼ਨ ਕੌਰ ਸੀ ਉਹ ਡੇਅਰੀ 'ਚ ਪਾ ਦਿੰਦੀ ਸੀ। ਦੁੱਧ ਵੀ ਨਾ ਕੋਈ ਉਹਨੂੰ ਪੀਣ ਨੂੰ ਮਿਲਦਾ। ਕਈ ਵਾਰੀ ਉਹਦਾ ਜੀਅ ਕੀਤਾ ਵੀ ਮੈਂ ਕਿਸੇ ਨੂੰ ਦੱਸਾਂ। ਉਸ ਜ਼ਮਾਨੇ ਦੇ ਵਿੱਚ ਨਾ ਕੋਈ ਬਹੁਤੇ ਫੋਨ ਫਾਨ ਨਹੀਂ ਹੁੰਦੇ ਸੀ, ਫੌਜੀ ਕਦੇ ਫੋਨ ਨਹੀਂ ਕਰਦਾ ਸੀ, ਪੇਕੇ ਵੀ ਨਹੀਂ ਸੀ ਜਾਣ ਦਿੰਦੇ। ਜੇ ਇੱਕ ਦੋ ਵਾਰੀ ਪੇਕੀ ਗਈ ਤੇ ਪਿਓ ਕੋਲ ਕੀ ਗੱਲ ਕਰੇ, ਮਾਂ ਕੋਲੇ ਤਾਂ ਹਜੇ ਧੀਆਂ ਗੱਲ ਕਰ ਦਿੰਦੀਆਂ। ਚਲੋ ਭਾਈ ਦਿਨੋਂ ਦਿਨ ਉਹਦਾ ਸਰੀਰ ਨਾ ਕਮਜ਼ੋਰ ਹੁੰਦਾ ਜਾਂਦਾ, ਸੁੱਕ ਕੇ ਨਾ ਉਹ ਤੀਲੇ ਵਰਗੀ ਬਣ ਜਾਂਦੀ ਆ। ਸੁਖਦੇਵ ਸਿੰਘ ਸੋਚਦਾ ਵੀ ਨੂੰਹ ਜਦੋਂ ਦੀ ਵਿਆਹ ਕੇ ਘਰ ਆਈ ਆ ਵੀ ਇਹਨੂੰ ਕੀ ਹੁੰਦਾ ਜਾਂਦਾ, ਲਿੱਸੀ ਹੁੰਦੀ ਜਾਂਦੀ ਆ। ਪਰ ਉਹ ਕਹਿੰਦਾ ਨਾ, ਕਿਉਂਕਿ ਸਿਆਣੇ ਬੰਦੇ ਆ ਜਿਹੜੇ ਉਹ ਨੂੰਹਾਂ ਧੀਆਂ ਬਾਰੇ ਕੋਈ ਬਾਹਲੀ ਟਿੱਪਣੀ ਨਹੀਂ ਕਰਦੇ। ਐਂ ਹੋ ਜਾਂਦਾ ਵੀ ਨੂੰਹ ਤੇ ਨਿਗਾਹ ਰੱਖਦਾ ਜਾਂ ਕੁਛ ਹੋਰ। ਇੱਕ ਦਿਨ ਬਿਸ਼ਨ ਕੌਰ ਤੇ ਉਹਦੀ ਧੀ ਆ ਜਿਹੜੀਆਂ, ਉਹ ਨਾ ਬਾਜ਼ਾਰ ਜਾਣਾ ਹੁੰਦਾ ਉਹਨਾਂ ਨੇ, ਤੇ ਉਹ ਆਪ ਰੋਟੀ ਖਾ ਲੈਂਦੀਆਂ, ਸੁਖਦੇਵ ਸਿੰਘ ਨੂੰ ਖਵਾ ਦਿੰਦੀਆਂ ਤੇ ਆਪ ਚਲੀਆਂ ਜਾਂਦੀਆਂ ਬਾਜ਼ਾਰ, ਇੱਕ ਰੋਟੀ ਡੱਬੇ 'ਚ ਰੱਖ ਜਾਂਦੀਆਂ। ਚਲੋ ਭਾਈ ਪ੍ਰੀਤੋ ਆ ਜਿਹੜੀ, ਉਹ ਪਸ਼ੂਆਂ ਪਸ਼ੂਆਂ ਦਾ ਕੰਮ ਕਰਕੇ ਜਦੋਂ ਉਹ ਆਉਂਦੀ ਆ ਤੇ ਆ ਕੇ ਉਹ ਰਸੋਈ ਦੇ ਵਿੱਚ ਡੱਬਾ ਦੇਖਦੀ ਆ, ਇੱਕ ਰੋਟੀ ਵੀ ਹੈ ਨਹੀਂ ਸੀ, ਕਿਉਂਕਿ ਉਹ ਰੋਟੀ ਨਾ ਸੁਖਦੇਵ ਸਿੰਘ ਨੇ ਖਾ ਲਈ ਦੁਬਾਰਾ। ਉਹਨੂੰ ਕਿਤੇ ਭੁੱਖ ਲੱਗੀ ਤੇ ਉਹਨੇ ਰੋਟੀ ਨਾ ਖਾ ਲਈ। ਚਲੋ ਸੋਚਿਆ ਉਹਨੇ ਵੀ ਰੋਟੀ ਇੱਕੋ ਹੀ ਆ। ਫਿਰ ਉਹਨੇ ਸੋਚਿਆ ਵੀ ਰੋਟੀਆਂ ਉਹਨਾਂ ਨੇ ਪੂਰੀਆਂ ਸੂਰੀਆਂ ਜਿਹੀਆਂ ਪਕਾਈਆਂ ਹੋਣਗੀਆਂ, ਵੀ ਕੁਛ ਨੂੰਹ ਨੇ ਖਾ ਲਈ ਹੋਣੀ। ਚਲੋ ਉਹ ਇੱਕ ਰੋਟੀ ਅੰਬ ਦੇ ਅਚਾਰ ਨਾਲ ਖਾ ਲੈਂਦਾ। ਉਸ ਤੋਂ ਬਾਅਦ ਉਹ ਨਾ ਅੰਦਰ ਜਾ ਕੇ ਪੈ ਜਾਂਦਾ ਤੇ ਗਰਮੀ ਦਾ ਮਹੀਨਾ ਹੁੰਦਾ। ਉਹ ਸੋਚਦਾ ਵੀ ਪ੍ਰੀਤੋ ਕਿਤੇ ਰੜਕਦੀ ਨਹੀਂ ਦੀਂਹਦੀ, ਵੀ ਕੋਈ ਨਾ ਖੜਕਾ ਹੁੰਦਾ, ਵੀ ਅੱਗੇ ਤਾਂ ਕੱਪੜੇ ਕੁੱਪੜੇ ਧੋਂਦੀ ਇੱਥੇ ਤੁਰੀ ਫਿਰਦੀ ਹੁੰਦੀ ਸੀ। ਚੱਲ ਭਈ ਉਹ ਉੱਠ ਕੇ ਵੇਖਦਾ ਤੇ ਉਹ ਸੋਚਦਾ ਵੀ ਉਹ ਵੀ ਮਾਵਾਂ ਧੀਆਂ ਬਾਜ਼ਾਰ ਗਈਆਂ ਆਈਆਂ ਨਾ। ਚੱਲ ਉਹ ਨਾ ਜਦੋਂ ਪਸ਼ੂਆਂ ਵੱਲ ਜਾਂਦਾ ਤੇ ਵੇਖਦਾ ਵੀ ਉਹਦੀ ਨੂੰਹ ਉੱਥੇ ਬੇਹੋਸ਼ ਹੋ ਕੇ ਡਿੱਗੀ ਪਈ ਹੁੰਦੀ ਆ।
ਤੇ ਉਹ ਸੋਚਦਾ ਵੀ ਹੁਣ ਮੈਂ ਇਹਨੂੰ ਕਿਵੇਂ ਚੱਕਾਂ, ਕਿਵੇਂ ਠਾਵਾਂ। ਉਹ ਕੋਲ ਆ ਕੇ ਬੁਲਾਉਣ ਦੀ ਕੋਸ਼ਿਸ਼ ਕਰਦਾ। ਹੁਣ ਉਹ ਬੇਹੋਸ਼ ਹੋਈ ਪਈ ਸੀ। ਚਲ ਉਹ ਆਸੇ-ਪਾਸੇ ਵੇਖਦਾ, ਉਹਨੂੰ ਕੋਈ ਨਜ਼ਰ ਨਹੀਂ ਆਉਂਦਾ ਤੇ ਉਹ ਸੋਚਦਾ ਵੀ ਜੇ ਮੈਂ ਇਹਨੂੰ ਹੱਥ ਲਾਇਆ ਹਨਾ, ਵੀ ਨੂੰਹ ਆ ਮੇਰੀ, ਕਿਵੇਂ ਇਹਨੂੰ ਮੈਂ ਠਾਵਾਂ ਜਾਂ ਕਿਵੇਂ ਬੁਲਾਵਾਂ। ਚਲ ਮੁੜ ਕੇ ਨਾ ਉਹ ਐਂ ਸੋਚਦਾ ਵੀ ਨੂੰਹ ਤੇ ਧੀ 'ਚ ਕੀ ਫਰਕ ਹੈ, ਵੀ ਉਹ ਤਾਂ ਬੇਹੋਸ਼ ਹੋਈ ਪਈ ਆ, ਵੀ ਘਰੇ ਹੈ ਨਹੀਂ, ਵੀ ਮੈਂ ਉਡੀਕਦਾ ਕਿਤੇ ਵੇਲਾ ਕੁਵੇਲਾ ਨਾ ਕਰਦਿਆਂ ਕੁਛ ਹੋ ਨਾ ਜਾਵੇ। ਚੱਲ ਭਈ ਉਹ ਕੀ ਕਰਦਾ, ਉਹ ਨਾ ਆਪਦੀ ਨੂੰਹ ਨੂੰ ਚੱਕਦਾ ਵਿਚਾਰੀ ਨੂੰ ਉੱਥੋਂ, ਚੱਕ ਕੇ ਉਹਨੂੰ ਮੰਜੇ ਤੇ ਪਾਉਂਦਾ। ਭੱਜ ਕੇ ਜਾ ਕੇ ਉਹ ਪਾਣੀ ਦਾ ਗਲਾਸ ਲਿਆਉਂਦਾ, ਪਾਣੀ ਦੇ ਛਿੱਟੇ ਉਹਦੇ ਮੂੰਹ ਤੇ ਮਾਰਦਾ। ਤੇ ਜਦੋਂ ਪ੍ਰੀਤੋ ਨੂੰ ਹੋਸ਼ ਆਉਂਦੀ ਆ, ਉਹ ਵੇਖਦੀ ਆ ਵੀ ਚੁੰਨੀ ਉਹਦੀ ਡਿੱਗੀ ਪਈ ਹੁੰਦੀ ਆ ਤੇ ਉਹ ਮੰਜੇ ਤੇ ਪਈ ਹੁੰਦੀ ਆ। ਉਹ ਆਪਣੇ ਸਹੁਰੇ ਨੂੰ ਕੋਲ ਵੇਖਦੀ ਆ ਤੇ ਉਹ ਡਰ ਜਾਂਦੀ ਆ। ਉਹ ਕਹਿੰਦਾ ਵੀ ਨਾ ਧੀਏ, ਡਰ ਨਾ, ਉਹਦੇ ਸਿਰ ਤੇ ਹੱਥ ਰੱਖਦਾ ਵੀ ਪੁੱਤ, ਤੂੰ ਦਿਨੋਂ ਦਿਨ ਕਮਜ਼ੋਰ ਹੁੰਦੀ ਜਾਂਦੀ ਆ ਤੇ ਅੱਜ ਤਾਂ ਤੂੰ ਬੇਹੋਸ਼ ਹੋ ਕੇ ਡਿੱਗੀ ਪਈ ਸੀ, ਵੀ ਤੈਨੂੰ ਕੀ ਹੋਇਆ, ਵੀ ਤੂੰ ਐਂ ਕਾਹਤੋਂ ਹੁੰਦੀ ਜਾਂਦੀ ਆ? ਤੇ ਚੱਲ ਭਈ ਉਹ ਨਾ ਬੋਲਦੀ ਨਹੀਂ, ਕੰਬਣ ਲੱਗ ਜਾਂਦੀ ਆ। ਉਹ ਕਹਿੰਦਾ ਵੀ ਪੁੱਤ, ਗੱਲ ਤਾਂ ਕੋਈ ਜ਼ਰੂਰ ਆ, ਤੂੰ ਮੈਨੂੰ ਦੱਸਦੀ ਨਹੀਂ। ਉਹ ਕਹਿੰਦੀ ਵੀ ਨਹੀਂ ਬਾਪੂ ਜੀ, ਕੋਈ ਗੱਲ ਨਹੀਂ। ਕਹਿੰਦਾ ਵੀ ਦੱਸ ਦੇ ਗੱਲ। ਕਹਿੰਦੀ ਨਹੀਂ। ਚੱਲ ਐਂ ਕਹਿ ਕੇ ਉਹ ਕਹਿੰਦਾ ਵੀ ਚੱਲ ਐਂ ਦੱਸ ਵੀ ਤੂੰ ਰੋਟੀ ਪਾਣੀ ਖਾਧਾ? ਉਹ ਕਹਿੰਦੀ ਵੀ ਨਹੀਂ, ਮੈਂ ਤਾਂ ਰੋਟੀ ਖਾਣੀ ਆ ਹਜੇ। ਤੇ ਉਹ ਰਸੋਈ 'ਚ ਜਾਂਦਾ, ਉਹ ਵੇਖਦਾ ਦੁਬਾਰੇ ਵੀ ਡੱਬਾ ਤਾਂ ਖਾਲੀ ਆ। ਉਹ ਕਹਿੰਦਾ ਵੀ ਪੁੱਤ, ਮੈਨੂੰ ਨਹੀਂ ਪਤਾ ਸੀ ਵੀ ਤੂੰ ਨਹੀਂ ਰੋਟੀ ਖਾਧੀ, ਵੀ ਇੱਕ ਰੋਟੀ ਪਈ ਸੀ ਉਹ ਮੈਂ ਖਾ ਲਈ। ਫਿਰ ਉਹ ਕਹਿੰਦਾ ਵੀ ਇੱਕ ਰੋਟੀ ਕਿਉਂ ਸੀ ਡੱਬੇ 'ਚ? ਤੇ ਉਹ ਕਹਿੰਦੀ ਕਿ ਬੋਲਦੀ ਨਹੀਂ ਉਹ। ਉਹ ਨਾ ਮਤਲਬ ਉਹਦਾ ਦਿਮਾਗ ਆਪਦਾ ਕੰਮ ਕਰਦਾ ਵੀ ਇੱਕ ਰੋਟੀ ਕਿਵੇਂ, ਕਿਉਂਕਿ ਉਹਨੂੰ ਬਿਸ਼ਨ ਕੌਰ ਦੇ ਸੁਭਾਅ ਦਾ ਪਤਾ ਸੀ। ਉਹਨੂੰ ਕਹਿੰਦਾ ਵੀ ਪੁੱਤ, ਤੂੰ ਕੋਈ ਨਾ ਕੋਈ ਗੱਲ ਮੇਰੇ ਤੋਂ ਲੁਕੋ ਰਹੀ ਆ, ਵੀ ਤੂੰ ਮੈਨੂੰ ਗੱਲ ਦੱਸ ਕੀ ਆ। ਉਹ ਕਹਿੰਦੀ ਕਿ ਵੀ ਬਾਪੂ ਜੀ, ਮੈਂ ਤੁਹਾਨੂੰ ਗੱਲ ਦੱਸਤੀ ਤਾਂ ਮੇਰਾ ਇਸ ਘਰ ਦੇ ਵਿੱਚੋਂ ਨਿਕਲਣ ਦਾ ਰਸਤਾ ਤੈਅ ਹੋ ਜਾਣਾ, ਵੀ ਮੈਨੂੰ ਘਰੋਂ ਕੱਢ ਦੇਣਾ ਮੰਮੀ ਨੇ। ਉਹ ਕਹਿੰਦਾ ਵੀ ਨਾ, ਤੈਨੂੰ ਕੋਈ ਘਰੋਂ ਨਹੀਂ ਕੱਢ ਸਕਦਾ, ਤੂੰ ਸੱਚ ਗੱਲ ਦੱਸ। ਉਹ ਕਹਿੰਦੀ ਵੀ ਬਾਪੂ ਜੀ, ਮੈਂ ਸਾਰਾ ਦਿਨ ਡੰਗਰਾਂ ਦਾ ਕੰਮ ਕਰਦੀ ਆ, ਕੱਪੜੇ ਧੋ ਲਏ, ਉਹ ਕਰ ਲਿਆ, ਵੀ ਮੈਂ ਇੱਕ ਟਾਈਮ ਵੀ ਵਿਹਲੀ ਨਹੀਂ ਬਹਿੰਦੀ ਹੈਗੀ, ਪਰ ਮੈਨੂੰ ਦੀਦੀ ਤੇ ਮੰਮੀ ਸਿਰਫ ਇੱਕ ਰੋਟੀ ਹੀ ਦਿੰਦੀਆਂ ਨੇ ਤੇ ਦੁੱਧ ਤਾਂ ਉਹਨਾਂ ਨੇ ਕਦੇ ਮੈਨੂੰ ਦਿੱਤਾ ਹੀ ਨਹੀਂ। ਉਹ ਕਹਿੰਦਾ ਵੀ ਪੁੱਤ, ਤੂੰ ਸਾਰਾ ਦਿਨ ਕੰਮ ਕਰਦੀ ਆ ਤੇ ਤੈਨੂੰ ਰੋਟੀ ਵੀ ਪੂਰੀ ਨਹੀਂ ਮਿਲਦੀ, ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਉਹ ਕਹਿੰਦੀ ਵੀ ਮੈਂ ਦੱਸਦੀ ਤੇ ਘਰੇ ਕਲੇਸ਼ ਪੈਂਦਾ। ਉਹ ਕਹਿੰਦਾ ਚੱਲ ਕੋਈ ਨਾ। ਉਹ ਪਤਾ ਕੀ ਕਰਦਾ, ਉਹਨੂੰ ਕਹਿੰਦਾ ਚੱਲ ਖੜ੍ਹੀ ਹੋ। ਉਹਨੂੰ ਖੜ੍ਹੀ ਹੋ ਕੇ ਰਸੋਈ 'ਚ ਲੈ ਕੇ ਜਾਂਦਾ ਤੇ ਰਸੋਈ ਦੇ ਵਿੱਚ ਸੇਵੀਆਂ ਪਈਆਂ ਹੁੰਦੀਆਂ। ਉਹਨੂੰ ਕਹਿੰਦਾ ਕਿ ਚੱਲ ਸੇਵੀਆਂ ਬਣਾ। ਚੱਲ ਭਈ ਉਹ ਗੁੜ ਵਾਲੀਆਂ ਬਹੁਤ ਸਵਾਦ ਸੇਵੀਆਂ ਬਣਾਉਂਦੀ ਆ। ਸੇਵੀਆਂ ਬਣਾ ਕੇ ਤੇ ਉਹ ਨਾ ਕਹਿੰਦਾ ਵੀ ਘਿਓ ਚੱਕ, ਕਿੱਥੇ ਆ? ਹੁਣ ਘਿਓ ਵਿਚਾਰੀ ਨੇ ਉਹਨੇ ਕਦੇ ਦੇਖਿਆ ਤੱਕ ਨਹੀਂ ਸੀ। ਉਹ ਕਹਿੰਦੀ ਵੀ ਨਹੀਂ ਬਾਪੂ ਜੀ, ਘਿਓ ਨਹੀਂ ਮੈਂ ਚੱਕਣਾ। ਉਹ ਕਹਿੰਦਾ ਚੱਕ, ਚੱਲ ਘਿਓ ਚੱਕਦੀ ਆ ਤੇ ਦੋ ਚਮਚੇ ਘਿਓ ਦੇ ਪਾ ਇਹ 'ਚ। ਘਿਓ ਪਾ ਲੈਂਦੀ ਆ ਤੇ ਉਸ ਤੋਂ ਬਾਅਦ ਉਹਨੂੰ ਬਾਟੀ ਫੜਾਉਂਦਾ ਤੇ ਉਹਨੂੰ ਕਹਿੰਦਾ ਖਾ। ਉਹ ਕਹਿੰਦੀ ਵੀ ਬਾਪੂ ਜੀ, ਮੈਂ ਸੇਵੀਆਂ ਖਾ ਲੀਆਂ ਤੇ ਮੇਰੇ ਨਾਲ ਕੀ ਬਣਨੀ ਆ, ਵੀ ਮੈਂ ਤਾਂ ਕਦੇ ਰੋਟੀ ਨਹੀਂ ਰੱਜ ਕੇ ਖਾਧੀ। ਉਹ ਕਹਿੰਦਾ ਮੈਂ ਤੈਨੂੰ ਕਿਹਾ ਨਾ। ਉਹ ਨਾ ਭਈ ਡੰਡਾ ਚੱਕ ਲਿਆਉਂਦਾ, ਉਹਨੂੰ ਕਹਿੰਦਾ ਵੀ ਜਿਹੋ ਜਿਹੀ ਮੇਰੀ ਧੀ ਉਹੋ ਜਿਹੀ ਤੂੰ, ਵੀ ਆਹ ਡੰਡਾ ਦੀਂਹਦਾ, ਜੇ ਨਹੀਂ ਖਾਂਦੀ। ਚਲੋ ਉਹਨੂੰ ਪਿਆਰ ਜੇ ਨਾਲ ਝਿੜਕਦਾ ਤੇ ਉਹ ਸੇਵੀਆਂ ਖਾਣ ਲੱਗਦੀ ਹੁੰਦੀ ਆ। ਤੇ ਇੰਨੇ ਨੂੰ ਬਿਸ਼ਨ ਕੌਰ ਤੇ ਉਹਦੀ ਧੀ ਜਿਹੜੀਆਂ ਉਹ ਆਉਂਦੀਆਂ ਦਿਸ ਜਾਂਦੀਆਂ ਉਹਨੂੰ। ਉਹ ਨਾ ਆਪ ਉਹਲੇ ਲੁਕ ਜਾਂਦਾ।
ਡੰਡਾ ਉਹਦੇ ਹੱਥ 'ਚ ਹੀ ਹੁੰਦਾ, ਉਹਲੇ ਲੁਕ ਜਾਂਦਾ। ਤੇ ਚਲੋ ਭਾਈ ਉਹ ਮਾਵਾਂ ਧੀਆਂ ਆਉਂਦੀਆਂ ਤੇ ਆ ਕੇ ਉਹ ਵੇਖਦੀਆਂ ਨੇਗੀਆਂ। ਜਿਹੜੀ ਕੁੜੀ ਹੁੰਦੀ ਆ ਉਹਦੇ ਨਾ ਸੁੰਘਣ ਸ਼ਕਤੀ ਜ਼ਿਆਦਾ ਹੀ ਤੇਜ਼ ਹੁੰਦੀ ਆ, ਉਹਨੂੰ ਸਮੈਲ ਆ ਜਾਂਦੀ ਆ ਵੀ ਜਿਵੇਂ ਘਰ 'ਚ ਸੇਵੀਆਂ ਬਣੀਆਂ ਹੁੰਦੀਆਂ। ਤੇ ਉਹ ਆ ਕੇ ਬਰਾਂਡੇ ਜੇ ਵਿੱਚ ਜਦੋਂ ਦੇਖਦੀ ਆ ਉਹਦੀ ਭਰਜਾਈ ਸੇਵੀਆਂ ਵਿਚਾਰੀ ਖਾਂਦੀ ਖਾਂਦੀ ਉਹ ਹਟ ਜਾਂਦੀ ਆ ਵੀ ਲੈ ਆ ਗਈ ਸ਼ਾਮਤ। ਤੇ ਚੱਲ ਭਾਈ ਉਹਨੂੰ ਆਏਂ ਸੀ ਵੀ ਮੇਰਾ ਸਹੁਰਾ ਕਿਤੇ ਚਲਿਆ ਗਿਆ, ਵੀ ਹੁਣ ਤਾਂ ਮੇਰੇ ਬਹੁਤ ਸ਼ਾਮਤ ਆ ਗਈ। ਚੱਲ ਜਦੋਂ ਉਹਦੀ ਧੀ ਆ ਕੇ ਕਹਿੰਦੀ ਆ ਵੀ ਮਾਂ, ਤੈਨੂੰ ਪਤਾ ਆਪਣੇ ਪਿੱਛੋਂ ਇਹ ਕੀ ਕੁਛ ਕਰਦੀ ਆ, ਦੇਖ ਦੇਸੀ ਘਿਓ ਪਾ ਪਾ ਕੇ ਸੇਵੀਆਂ ਖਾਂਦੀ ਆ। ਬਿਸ਼ਨ ਕੌਰ ਨੂੰ ਚੜ੍ਹਿਆ ਗੁੱਸਾ ਤੇ ਆ ਕੇ ਨਾ ਉਹ ਬਾਟੀ ਖੋਹ ਲੈਂਦੀ ਆ ਆਪਦੀ ਨੂੰਹ ਤੋਂ ਤੇ ਉਹਦੇ ਇੱਕ ਚਪੇੜ ਮਾਰਨ ਲੱਗਦੀ ਆ। ਤਾਂ ਸੁਖਦੇਵ ਸਿੰਘ ਆ ਕੇ ਉਹਦੀ ਬਾਂਹ ਫੜ ਲੈਂਦਾ ਤੇ ਤਾੜ ਦੇਣੇ ਉਹਦੇ ਦੋ ਚਪੇੜਾਂ ਮਾਰਦਾ। ਉਹਨੂੰ ਕਹਿੰਦਾ, ਬਸ ਆਹੀ ਕੁਛ ਚਾਹੁੰਦੀ ਸੀ ਨਾ? ਕਹਿੰਦਾ, ਐਡੀ ਘਟੀਆ ਕਰਤੂਤ, ਉੱਤੋਂ ਕਹਿੰਦਾ ਆਹ ਤੇਰੀ ਧੀ ਇਹੋ ਜਿਹੀ। ਚਲ ਭਈ ਉਹਨਾਂ ਨੂੰ ਦੋਨਾਂ ਨੂੰ ਬਹੁਤ ਕੁੱਟਦਾ ਉਹ ਗੁੱਸੇ 'ਚ, ਧੀ ਦੇ ਵੀ ਮਾਰ ਜਾਂਦਾ। ਚੱਲ ਜਿਹੜੀ ਨੂੰਹ ਆ ਵਿਚਾਰੀ ਉਹ ਪੈਰੀਂ ਹੱਥ ਲਾਉਂਦੀ ਆ ਵੀ ਡੈਡੀ ਹਟ ਜਾਓ, ਬਾਪੂ ਜੀ ਹਟ ਜਾਓ, ਨਾ ਮਾਰੋ। ਚੱਲ ਭਈ ਉਹ ਜ਼ਿਆਦਾ ਮਿੰਨਤਾਂ ਕਰਨ ਲੱਗ ਜਾਂਦੀ ਆ ਤੇ ਉਹ ਹਟ ਜਾਂਦਾ। ਬਿਸ਼ਨ ਕੌਰ ਆ ਜਿਹੜੀ ਆਪਦੀ ਨੂੰਹ ਨੂੰ ਬਹੁਤ ਗਾਲਾਂ ਦਿੰਦੀ ਆ, ਕਹਿੰਦੀ ਤੇਰੀ ਵਜ੍ਹਾ ਨਾਲ ਤੂੰ ਕੀ ਪੱਟੀਆਂ ਪੜ੍ਹਾਈਆਂ, ਤੇਰੇ ਵਰਗੀਆਂ ਤਾਂ ਸਹੁਰੇ ਕਸਹੁਰੇ ਵੀ ਨਹੀਂ ਦੇਖਦੀਆਂ, ਮਗਰ ਲਾ ਲੈਂਦੀਆਂ। ਜਦੋਂ ਐਂ ਉਹ ਬੋਲਣ ਲੱਗਦੀ ਆ ਤਾਂ ਜਿਹੜਾ ਸੁਖਦੇਵ ਸਿੰਘ ਆ ਦੋ ਤਿੰਨ ਡਾਂਗਾਂ ਹੋਰ ਧਰ ਦਿੰਦਾ। ਉਸ ਤੋਂ ਬਾਅਦ ਉਹਦੇ ਭਰਾ ਨੂੰ ਫੋ ਸੱਦ ਲੈਂਦਾ ਸੁਨੇਹਾ ਦੇ ਕੇ, ਤੇ ਉਹਦਾ ਭਰਾ ਜਿਹੜਾ ਨੇੜਲੇ ਪਿੰਡ ਦੀ ਹੀ ਸੀਗੀ ਬਿਸ਼ਨ ਕੌਰ, ਤੇ ਦੂਜੇ ਦਿਨ ਉਹਦਾ ਭਰਾ ਆ ਜਾਂਦਾ ਤੇ ਉਹ ਆਪਦੇ ਸਾਲੇ ਨੂੰ ਕਹਿੰਦਾ ਵੀ ਆਪਦੀ ਭੈਣ ਆਪਦੀ ਭਾਣਜੀ ਵਾਸਤੇ ਰਿਸ਼ਤਾ ਲੱਭ। ਉਹ ਕਹਿੰਦਾ ਵੀ ਐਡੀ ਕੀ ਕਾਹਲੀ ਹੋ ਗਈ? ਕਹਿੰਦਾ ਮੈਂ ਤੈਨੂੰ ਕਹਿ ਤਾ ਨਾ ਰਿਸ਼ਤਾ ਲੱਭ। ਤੇ ਉਹ ਕਹਿੰਦਾ ਵੀ ਰਿਸ਼ਤਾ ਹੁਣ ਕਿਹੋ ਜਿਹਾ ਲੱਭੀਏ? ਕਹਿੰਦਾ ਵੀ ਰਿਸ਼ਤਾ ਵਧੀਆ ਲੱਭ ਤੇ ਇਹਦਾ ਵਿਆਹ ਕਰਨਾ। ਤੇ ਉਹ ਕਹਿੰਦਾ ਵੀ ਗੱਲ ਕੀ ਹੋ ਗਈ? ਫਿਰ ਉਹ ਉਹਨੂੰ ਸਾਰੀ ਕਹਾਣੀ ਦੱਸਦਾ ਵੀ ਇਹਨਾਂ ਨੇ ਐਂ ਕੀਤੀ ਆ। ਚਲ ਭਈ ਉਹਨੂੰ ਵੀ ਗੁੱਸਾ ਆ ਜਾਂਦਾ। ਉਹ ਨਾ ਰਿਸ਼ਤੇਦਾਰੀ ਦੇ ਵਿੱਚੋਂ ਕੋਈ ਮੁੰਡਾ ਹੁੰਦਾ ਤੇ ਚਲੋ ਰਿਸ਼ਤਾ ਕਰ ਦਿੰਦੇ ਆ ਤੇ ਸੁਖਦੇਵ ਸਿੰਘ ਆਪਣੀ ਧੀ ਦਾ ਵਿਆਹ ਧਰ ਦਿੰਦਾ। ਫੌਜੀ ਨੂੰ ਵੀ ਨਹੀਂ ਉਡੀਕਦਾ ਤੇ ਵਿਆਹ ਕਰਕੇ ਚਲੋ ਜੋ ਦੇਣ ਲੈਣ ਹੁੰਦਾ ਵਧੀਆ ਦਿੰਦਾ, ਐਂ ਨਹੀਂ ਵੀ ਕੁਛ ਦਿੰਦਾ ਲੈਂਦਾ ਨਹੀਂ, ਵਧੀਆ ਦੇਣ ਲੈਣ ਕਰਦਾ। ਤੇ ਜਦੋਂ ਜਵਾਈ ਧੀ ਨੂੰ ਲੈ ਕੇ ਵਿਦਾ ਧੀ ਨੂੰ ਕਰਦਾ, ਉਹ ਜਵਾਈ ਲੈ ਕੇ ਜਾਂਦਾ ਤੇ ਜਵਾਈ ਨੂੰ ਕਹਿੰਦਾ ਵੀ ਲੈ ਕਾਕਾ, ਆਪਦੀ ਧੀ ਮੈਂ ਤੇਰੇ ਲੜ ਲਾਤੀ, ਪਰ ਤੂੰ ਮੇਰੀ ਧੀ ਨੂੰ ਪੇਕੇ ਨਹੀਂ ਆਉਣ ਦੇਣਾ, ਜਿੰਨਾ ਚਿਰ ਮੇਰਾ ਸੁਨੇਹਾ ਨਹੀਂ ਆਉਂਦਾ ਨਾ ਤੂੰ ਇਹਨੂੰ ਆਉਣ ਨਹੀਂ ਦੇਣਾ। ਉਹ ਕਹਿੰਦਾ ਸੱਤ ਬਚਨ ਬਾਪੂ ਜੀ। ਐਂ ਕਹਿ ਕੇ ਚਲੋ ਭਾਈ ਆਪਦੀ ਧੀ ਨੂੰ ਉਹ ਵਿਦਾ ਕਰ ਦਿੰਦਾ। ਤੇ ਉਸ ਤੋਂ ਬਾਅਦ ਜਿਹੜੀ ਬਿਸ਼ਨ ਕੌਰ ਆ, ਬਿਸ਼ਨ ਕੌਰ ਨੂੰ ਕਹਿੰਦਾ ਵੀ ਘਰ ਦੇ ਵਿੱਚ ਤੁਸੀਂ ਦੋ ਬੁੜੀਆਂ ਰਹਿ ਗਈਆਂ, ਰਸੋਈ ਦਾ ਕੰਮ ਕਰੂਗੀ ਨੂੰਹ ਰਾਣੀ, ਤੂੰ ਜਿਹੜਾ ਪਸ਼ੂਆਂ ਦਾ ਕੰਮ ਤੂੰ ਕਰਨਾ। ਤੇ ਉਹ ਡਰਦੀ ਬੋਲਦੀ ਨਹੀਂ ਹੈਗੀ ਕਿਉਂਕਿ ਉਹਦਾ ਭਰਾ ਵੀ ਕੋਲ ਹੀ ਹੁੰਦਾ। ਜੇ ਤੇਰਾ ਕੋਈ ਮੈਨੂੰ ਲਾਂਭਾ ਆ ਗਿਆ ਤਾਂ ਮੈਥੋਂ ਬੁਰਾ ਕੋਈ ਨਹੀਂ। ਉਸ ਤੋਂ ਬਾਅਦ ਆਪਦੀ ਨੂੰਹ ਨੂੰ ਕਹਿੰਦਾ ਵੀ ਐਂ ਕਰ ਭਾਈ, ਰੋਟੀਆਂ ਤੂੰ ਪਕਾਉਣੀਆਂ, ਰੋਟੀਆਂ ਤੂੰ ਗਿਣ ਕੇ ਪਕਾਉਣੀਆਂ, ਤੇਰੀ ਸੱਸ ਨੂੰ ਸਿਰਫ ਇੱਕ ਰੋਟੀ ਦੇਣੀ ਆ। ਉਹ ਕਹਿੰਦੀ ਵੀ ਬਾਪੂ ਜੀ, ਮੈਂ ਤਾਂ ਐਂ ਕਰ ਨਹੀਂ ਸਕਦੀ। ਉਹ ਕਹਿੰਦਾ, ਕਰਨਾ ਤਾਂ ਪਊਗਾ ਫਿਰ। ਉਹ ਕਹਿੰਦੀ ਵੀ ਨਹੀਂ ਬਾਪੂ ਜੀ, ਵੀ ਮੈਂ ਭੁੱਖੀ ਨਹੀਂ ਰੱਖ ਸਕਦੀ। ਉਹ ਕਹਿੰਦਾ ਵੀ ਇਹਨੇ ਤੈਨੂੰ ਰੱਖਿਆ ਸੀ ਨਾ ਭੁੱਖੀ। ਉਹ ਕਹਿੰਦੀ ਵੀ ਉਹ ਇਹਦੀ ਸੋਚ ਆ ਵੀ ਮੈਂ ਨਹੀਂ ਰੱਖ ਸਕਦੀ। ਉਹ ਕਹਿੰਦਾ ਵੀ ਇਸ ਭੁੱਖੀ ਤਾਂ ਤੈਨੂੰ ਰੱਖਣੀ ਪਊ, ਇੱਕ ਰੋਟੀ ਦੇਣੀ ਆ, ਜੇ ਇੱਕ ਤੋਂ ਵੱਧ ਰੋਟੀ ਦਿੱਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਚੱਲ ਵੀ ਉਹਨੂੰ ਝਿੜਕਦਾ ਤੇ ਉਹ ਕੀ ਕਰਦਾ, ਜਦੋਂ ਰੋਟੀਆਂ ਪਕਾਉਂਦੀ ਨੂੰਹ ਤੇ ਕੋਲੇ ਖੜ੍ਹ ਜਾਂਦਾ, ਆਪਦੀਆਂ ਪਕਵਾ ਲੈਂਦਾ ਤਿੰਨ, ਤਿੰਨ ਨੂੰਹ ਦੀਆਂ ਪਕਾ ਲੈਂਦਾ ਤੇ ਬਸ ਇੱਕ ਰੋਟੀ ਉੱਤੇ ਪਕਾਉਣ ਦਿੰਦਾ। ਤੇ ਬਿਸ਼ਨ ਕੌਰ ਜਦੋਂ ਗੋਹੇ ਦੇ ਬੱਠਲ ਭਰ ਕੇ ਸੁੱਟਦੀ ਤੇ ਉਹਨੂੰ ਬੱਠਲ ਵੀ ਨਾ ਕੋਈ ਚੁਕਾਉਂਦਾ। ਫਿਰ ਬਿਸ਼ਨ ਕੌਰ ਨੂੰ ਯਾਦ ਆਉਂਦਾ ਵੀ ਵਾਕਿਆ ਹੀ ਵੀ ਮੈਂ ਜੋ ਹੰਕਾਰ ਦੇ ਵਿੱਚ ਆਪਣੀ ਨੂੰਹ ਨਾਲ ਕਰਦੀ ਸੀ, ਵੀ ਜਦੋਂ ਹੁਣ ਮੇਰੇ ਨਾਲ ਹੁੰਦੀਆਂ ਨੇ ਤੇ ਫਿਰ ਵੀ ਹੁਣ ਪਤਾ ਲੱਗਦਾ। ਚਲੋ ਭਾਈ, ਜਦੋਂ ਫੌਜੀ ਛੁੱਟੀ ਆਉਂਦਾ ਸਾਲ ਬਾਅਦ ਤੇ ਉਹ ਆ ਕੇ ਆਪਣੇ ਘਰ ਦਾ ਮਾਹੌਲ ਵੇਖਦਾ ਤੇ ਉਹ ਹੈਰਾਨ ਰਹਿ ਜਾਂਦਾ। ਉਹ ਆਪਣੀ ਘਰ ਵਾਲੀ ਨੂੰ ਪੁੱਛਦਾ ਵੀ ਮੇਰੀ ਮਾਂ ਦਾ ਤੂੰ ਕੀ ਹਾਲ ਕਰਤਾ, ਵੀ ਗੋਹਾ ਕੂੜਾ ਕਰਦੀ ਐ ਇਹ, ਤੇ ਇਹ ਤਾਂ ਰਾਣੀਆਂ ਵਾਂਗੂ ਰਹਿੰਦੀ ਸੀ। ਤੇ ਉਹ ਕਹਿੰਦੀ ਵੀ ਇਹ ਗੱਲ ਤਾਂ ਫਿਰ ਤੁਸੀਂ ਬਾਪੂ ਜੀ ਨੂੰ ਪੁੱਛੋ। ਫਿਰ ਜਦੋਂ ਉਹ ਆਪਦੇ ਪਿਓ ਨੂੰ ਪੁੱਛਦਾ ਨਾ, ਤਾਂ ਪਿਓ ਸਾਰੀ ਕਹਾਣੀ ਦੱਸਦਾ। ਤੇ ਫਿਰ ਉਹਦਾ ਜਿਹੜਾ ਫੌਜੀ ਹੈਗਾ, ਉਹ ਕਹਿੰਦਾ ਕਿ ਬਾਪੂ, ਜੇ ਤੂੰ ਪਹਿਲੇ ਦਿਨੋਂ ਮਾਂ ਤੇ ਇਹ ਜਿਹੀ ਕੱਸ ਜਿਹੜੀ ਰੱਖੀ ਹੁੰਦੀ ਤਾਂ ਮਾਂ ਦੀ ਇੰਨੀ ਮਜਾਲ ਨਾ ਹੁੰਦੀ ਵੀ ਉਹ ਮੇਰੇ ਘਰ ਵਾਲੀ ਨਾਲ ਇਹੋ ਜਿਹਾ ਵਿਵਹਾਰ ਕਰਦੀਆਂ। ਫੌਜੀ ਆ ਜਿਹੜਾ, ਉਹ ਫਿਰ ਉਸ ਤੋਂ ਬਾਅਦ ਆਪਦੇ ਘਰ ਵਾਲੀ ਨੂੰ ਆਪਦੇ ਨਾਲ ਲੈ ਜਾਂਦਾ, ਕਿਉਂਕਿ ਉਹਦੀ ਬਦਲੀ ਨੇੜੇ ਹੋ ਗਈ ਸੀ ਤੇ ਉਹਨੂੰ ਕੁਆਟਰ ਵੀ ਮਿਲ ਗਿਆ ਸੀ। ਤੇ ਫਿਰ ਸੁਖਦੇਵ ਸਿੰਘ ਨੇ ਜਿਹੜੇ ਪਸ਼ੂ ਵਗੈਰਾ ਸੀ ਉਹ ਵੇਚਤੇ ਸੀ, ਕਿਉਂਕਿ ਪਤਾ ਸੀਗਾ ਵੀ ਹੁਣ ਇੰਨਾ ਕੰਮ ਤਾਂ ਨਹੀਂ ਹੋਣਾ, ਤਿੰਨ ਚਾਰ ਮੱਝਾਂ ਰੱਖ ਲਈਆਂ ਸੀ। ਤੇ ਉਹੀ ਬਿਸ਼ਨ ਕੌਰ ਆ ਜਿਹੜੀ ਫਿਰ ਪੋਲੀ ਪੈ ਗਈ ਸੀ ਤੇ ਸੁਖਦੇਵ ਸਿੰਘ ਨੂੰ ਜੀ ਜੀ ਕਰਦੀ ਸੀ ਤੇ ਆਪਣੇ ਨੂੰਹ ਪੁੱਤ ਵਾਸਤੇ ਕਦੇ ਪੰਜੀਰੀ ਲਾ ਕੇ ਭੇਜਦੀ, ਕਦੇ ਕੁਛ ਕਦੇ ਕੁਛ। ਤੇ ਫਿਰ ਜਿਹੜੀ ਸੁਖਦੇਵ ਸਿੰਘ ਦੀ ਧੀ ਸੀ, ਉਹ ਵੀ ਦੋ ਸਾਲ ਤੱਕ ਸੁਖਦੇਵ ਨੇ ਆਪਦੇ ਘਰੇ ਉਹਨੂੰ ਪੈਰ ਤੱਕ ਨਹੀਂ ਧਰਨ ਦਿੱਤਾ ਸੀ। ਜਦੋਂ ਜਮਾਂ ਐਂ ਹੋ ਗਈ ਵੀ ਬਿਸ਼ਨ ਕੌਰ ਪੋਲੀ ਪੈ ਗਈ ਤੇ ਕਹਿਣ ਲੱਗੀ ਵੀ ਚੱਲ ਧੀ ਆ, ਵੀ ਸਹੁਰੇ ਕਹਿਣਗੇ ਵੀ ਕਦੇ ਸੱਦੀ ਨਹੀਂ, ਵੀ ਚੱਲ ਸੱਦ ਲਾ, ਫੇਰ ਪੇਕੀਂ ਆਉਣ ਲੱਗੀ ਸੀ। ਵੀ ਦੇਖੋ, ਸੁਖਦੇਵ ਸਿੰਘ ਦੇ ਸਟੈਂਡ ਨੇ ਆਪਣੀ ਨੂੰਹ ਦੀ ਜੂਨ ਕਿਵੇਂ ਬਦਲੀ, ਨਹੀਂ ਤਾਂ ਉਹਨਾਂ ਮਾਵਾਂ ਧੀਆਂ ਨੇ ਉਹਦੇ ਨਾਲ ਪਤਾ ਨਹੀਂ ਹੋਰ ਕਿੰਨਾ ਕੁ ਜ਼ੁਲਮ ਕਰਨਾ ਸੀ। ਪਹਿਲਾਂ ਵਾਲੇ ਜ਼ਮਾਨੇ 'ਚ ਅਕਸਰ ਸੱਸਾਂ ਤੇ ਨਣਦਾਂ ਨਾ ਇੱਦਾਂ ਹੀ ਕਰਦੀਆਂ ਸੀ। ਤੇ ਇਸ ਕਹਾਣੀ ਤੋਂ ਇੱਕ ਸਿੱਖਿਆ ਹੋਰ ਮਿਲਦੀ ਆ ਵੀ ਜੇ ਘਰ ਦੇ ਵਿੱਚ ਔਰਤਾਂ ਦੀ ਚੱਲਦੀ ਹੋਵੇ ਤੇ ਕੁੜੀਆਂ ਦੀ ਚੱਲਦੀ ਹੋਵੇ ਤਾਂ ਘਰ ਦੀਆਂ ਨੂੰਹਾਂ ਦਾ ਜਿਹੜਾ ਬੁਰਾ ਹਾਲ ਹੋ ਜਾਂਦਾ, ਤੇ ਕਈ ਵਾਰੀ ਤਾਂ ਨੂੰਹਾਂ ਇੰਨੀਆਂ ਨਰਮ ਹੁੰਦੀਆਂ ਵੀ ਉਹ ਚੁੱਪ ਕਰਕੇ ਜ਼ੁਲਮ ਸਹਿੰਦੀਆਂ ਰਹਿੰਦੀਆਂ ਨੇ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ।
ਪਹਿਲਾ ਕਮੈਂਟ ਹੈ ਜਗਦੀਸ਼ ਕੁਮਾਰ, ਬਹੁਤ ਹੀ ਵਧੀਆ ਕਹਾਣੀ ਹੈ। ਧੀ ਦਾ ਵਿਆਹ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਹੀ ਰਿਸ਼ਤਾ ਤੈਅ ਕੀਤਾ ਜਾਣਾ ਚਾਹੀਦਾ ਹੈ। ਬਹੁਤ ਸੋਹਣੀ ਕਹਾਣੀ, ਬਿਲਕੁਲ ਸਹੀ, ਆਪਣੀ ਧੀ ਦਾ ਰਿਸ਼ਤਾ ਕਰਨ ਤੋਂ ਪਹਿਲਾਂ ਪੁੱਛ ਪੜਤਾਲ ਕਰਨੀ ਚਾਹੀਦੀ ਹੈ। ਨਰਿੰਦਰ ਕੌਰ, ਬਹੁਤ ਸੋਹਣੀ ਤੇ ਸਿੱਖਿਆ ਦੇਣ ਵਾਲੀ ਕਹਾਣੀ ਹੈ ਜੀ। Ajaib Gharat, doctor Ajaib Gharat, very nice and sad story sister ਜੀ। ਕਸ਼ਮੀਰ ਖੱਖ, ਇਹਨਾਂ ਨੇ ਇਮੋਜੀ ਭੇਜੇ ਨੇ। ਹਰਜੀਤ ਸਰਾਂ, ਤੇਤੀਵਾਂ ਲਾਈਕ, ਹਰਜੀਤ ਸਿੰਘ ਸਰਾਂ, ਪਿੰਡ ਮਿਠੜੀ ਬੁੱਧਗਿਰ, ਕਹਾਣੀ ਬਹੁਤ ਵਧੀਆ ਲੱਗੀ, ਧੰਨਵਾਦ ਬੇਟਾ ਜੀ। ਹਰਵੰਸ ਕਲਿਆਣ, ਇਹ ਗੱਲ ਸਹੀ ਹੈ, ਰਿਸ਼ਤਾ ਕਰਨ ਤੋਂ ਪਹਿਲਾਂ ਜ਼ਰੂਰ ਪਰਖ ਕਰੋ। ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਹੈਪੀ ਸਿੰਘ ਹੈਪੀ ਸਿੰਘ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਬਨੀਤਾ ਰਾਣੀ, ਵੈਰੀ ਨਾਈਸ। ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ ਮਖੂ, ਬਹੁਤ ਸੋਹਣੀ ਕਹਾਣੀ ਆ ਜੀ, ਪੁੱਛ ਪੜਤਾਲ ਕਰਕੇ ਰਿਸ਼ਤਾ ਕਰਨਾ ਚਾਹੀਦਾ ਤਾਂ ਕਿ ਕਿਸੇ ਭੈਣ ਦੀ ਜ਼ਿੰਦਗੀ ਖਰਾਬ ਨਹੀਂ ਕਰਨੀ ਚਾਹੀਦੀ ਝੂਠ ਬੋਲ ਕੇ। ਪ੍ਰਦੀਪ ਨੇ ਬਹੁਤ ਗਲਤ ਕੀਤਾ ਸੀ। ਦੀਦੀ, ਜਦੋਂ ਤੁਸੀਂ ਲਾਈਵ ਹੋਣਾ ਤਾਂ ਦੱਸ ਕੇ ਤੇ ਅੱਠ ਕੁ ਵਜੇ ਹੋਇਆ ਕਰੋ। ਠੀਕ ਹੈ ਜੀ, ਅਗਲੀ ਵਾਰ ਆਪਾਂ ਐਤਵਾਰ ਨੂੰ ਲਾਈਵ ਹੋਵਾਂਗੇ ਅੱਠ ਵਜੇ। ਆਪਾਂ ਪੱਕਾ ਟਾਈਮ ਹੀ ਰੱਖ ਦਿਆਂਗੇ, ਹਰੇਕ ਐਤਵਾਰ ਨੂੰ ਅੱਠ ਵਜੇ ਲਾਈਵ ਹੋਇਆ ਕਰਾਂਗੇ। ਪਿਰਤਪਾਲ ਸਿੰਘ, ਮੁੰਡਾ ਭਾਵੇਂ ਸੋਹਣਾ ਨਾ ਹੋਵੇ ਜਾਂ ਗਰੀਬ ਘਰ ਦਾ ਹੋਵੇ, ਪਰ ਉਹ ਨਸ਼ੇ ਪੱਤੇ ਨਾ ਕਰਦਾ ਹੋਵੇ, ਉੱਥੇ ਦੇਖ ਪਰਖ ਕਰਕੇ ਆਪਣੀ ਧੀ ਦਾ ਵਿਆਹ ਕਰੋ। ਐਚ ਸੰਧੂ ਸੰਧੂ, ਲਿਮਟਿਡ ਵਿੱਚ ਅਫੀਮ ਖਾਣੀ ਨੁਕਸਾਨ ਨਹੀਂ ਕਰਦੀ ਦੀਦੀ ਜੀ। ਪਰ ਉਹ ਲਿਮਟਿਡ ਨਹੀਂ ਸੀ ਖਾਂਦਾ, ਉਹ ਤਾਂ ਬਹੁਤ ਜ਼ਿਆਦਾ ਖਾਂਦਾ ਸੀ ਤੇ ਵੇਚਦਾ ਵੀ ਸੀ। Ajaib Singh, doctor Ajaib Gharat, very nice and sad story sister ਜੀ। ਅੱਗੇ ਅਵਿਰਾਜ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਅਮਨ ਮਖੂ ਤੋਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ।